ਇਹੀ ਯੂਰੀਆ ਪਾਉਣ ਲਈ ਕਿਸਾਨਾਂ ਨੂੰ ਉੱਨੀ ਸੌ ਸੱਠ ਪੈਂਹਠ ਦੇ ਵਿੱਚ ਉਤਸ਼ਾਹਿਤ ਕੀਤਾ ਗਿਆ ਕਿ ਤੁਸੀਂ ਯੂਰੀਆ ਪਾਓ, ਹੋਰ ਖਾਦਾਂ ਪਾਓ ਅਤੇ ਵੱਧ ਤੋਂ ਵੱਧ ਅਨਾਜ ਪੈਦਾ ਕਰੋ, ਕਿਉਂਕਿ ਦੇਸ਼ ਭੁੱਖਮਰੀ ਨਾਲ ਮਰ ਰਿਹਾ ਸੀ। ਅਤੇ ਅੱਜ ਜਦੋਂ ਇਹੀ ਖਾਦਾਂ ਪਾਉਂਦੇ ਹਾਂ ਅਤੇ ਯੂਰੀਆ ਪਾਉਂਦੇ ਹਾਂ, ਨਾਈਟ੍ਰੋਜਨ, ਤਾਂ ਕਹਿੰਦੇ ਆ ਇਹ ਜ਼ਹਿਰਾਂ ਪੈਦਾ ਕਰ ਰਹੇ ਨੇ। ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਅਤੇ ਆਮ ਕਿਹਾ ਵੀ ਜਾ ਰਿਹਾ, ਕਿਉਂਕਿ ਲੋਕਾਂ ਨੂੰ ਇਹੀ ਲੱਗਦਾ ਕਿ ਇਹ ਕਿਸਾਨ ਜ਼ਹਿਰਾਂ ਪੈਦਾ ਕਰਦੇ ਨੇ, ਕਿਉਂਕਿ ਆਪਦਾ ਵੱਧ ਤੋਂ ਵੱਧ ਝਾੜ ਲੈਣ ਲਈ। ਜਦੋਂ ਹੁਣ ਇਹ ਵਾਹਣ ਅਮਲੀ ਬਣ ਗਏ ਅਤੇ ਫਿਰ ਵਾਹਣ ਅੱਜ ਜਦੋਂ ਕਿਸੇ ਬੰਦੇ ਨੂੰ ਨਸ਼ੇ 'ਤੇ ਲਾ ਤਾ, ਤਾਂ ਫਿਰ ਉਹ ਇੱਕਦਮ ਕਿਵੇਂ ਹਟ ਜੂਗਾ? ਅਤੇ ਜਾਂ ਫਿਰ ਭਾਅ ਉਹੇ ਜਿਹੇ ਰਸਾਇਣਿਕ ਖਾਦਾਂ ਤੋਂ ਬਿਨਾਂ ਪੈਦਾ ਕਰ ਲਈਏ ਤਾਂ ਉਹੇ ਜਿਹੇ ਭਾਅ ਦਿੱਤੇ ਜਾਣ, ਫਿਰ ਅਸੀਂ ਉਹੇ ਜਿਹੇ ਵੀ ਅਨਾਜ ਪੈਦਾ ਕਰ ਲਈਏ। ਭਾਅ ਚੰਗੇ ਦਿੱਤੇ ਜਾਣ, ਫਿਰ ਤਾਂ ਥੋੜ੍ਹੀ ਪੈ ਜਿਣਸ ਦਾ ਵੀ ਮੁੱਲ ਵੱਟਿਆ ਜਾਵੇ।